ਕੀ ਗੱਲ ਹੋ ਗਈ? ਫੋਨ ਕਰਿਆ ਸੀ ਮੈਨੂੰ ਤੂੰ?
ਓਏ ਬਾਪੂ।
ਹਾਂ।
ਖੇਤ ਗਿਆ ਸੀਗਾ ਮੈਂ ਤਾਂ।
ਅੱਛਾ।
ਉਹ ਹਵਾ ਕਰਕੇ ਮੇਰੇ ਤੇ ਬਿਨਾਂ ਗੱਲ ਤੋਂ।
ਅੱਛਾ।
ਇੱਕੋ ਮਲੰਗ ਸੀਗਾ ਆਪਣੇ ਪਿੰਡ ਵਾਲਾ, ਫੁੰਡੀ ਫੰਡੀ ਆ।
ਠੀਕ ਹੈ।
ਹਾਂ, ਤੂੰ ਜਾ ਆਇਆ ਪਟਵਾਰੀ ਕੋਲੇ?
ਤੂੰ ਪਟਵਾਰੀ ਦੀ ਢੂਹੀ ਮਾਰ, ਆਪਾਂ ਜਿਹੜੀ ਕਨਾਲ ਨਿਕਲਦੀ ਆ, ਉੱਥੇ ਆਪਾਂ ਠੱਡੇ ਲਾ ਕੇ ਆਉਣੇ ਅੱਜ।
ਓਏ ਉਹ ਤਾਂ ਲੈ ਲਾਂਗੇ।
ਹਾਂ।
ਹਵਾ ਕਰਕੇ ਬਿਨਾਂ ਗੱਲ ਤੋਂ ਹੀ।
ਕੋਈ ਨਾ, ਉੱਥੇ ਮੰਡਾਂਗੇ, ਆਉਣ ਦੇ ਉਹਨੂੰ ਜਿਹੜੇ ਆਉਂਦੇ ਉੱਥੇ, ਲੈ ਕੇ ਕਿੰਨੇ ਮਰਜ਼ੀ ਬੰਦੇ ਲਿਆਵੇ।
ਉਹ ਮਲੰਗ ਜਿਹਾ ਐਵੇਂ ਹਵਾ ਕਰੀ ਜਾਂਦਾ ਸੀ ਨਾਲ ਦਾ।
ਵਿੱਚ ਉਹਨੂੰ ਫੈਂਟਾਂਗੇ।
ਆਪਣੇ ਵੱਲ ਨਹੀਂ ਸੱਦਿਆ ਉਹਨੂੰ।
ਬਾਈ, ਪੂਰੀ ਗੱਲਬਾਤ ਉਹਨਾਂ ਦੀ।
ਹਾਂ।
ਆਪਦੇ ਜਾਣੀ ਰੋਹ ਪਾਉਂਦੇ ਆਪਣੇ ਤੇ, ਐ ਨਹੀਂ ਡਰਦੇ ਆਪਾਂ, ਕਬਜ਼ਾ ਲੈਂਦੇ ਆ ਉੱਥੇ।
ਓਏ ਉਹ ਤਾਂ ਮੈਂ ਕੱਲਾ ਸੀ ਬਾਪੂ, ਤਾਂ ਕਰਕੇ ਨਹੀਂ ਫੌ ਪਿਆ, ਨਹੀਂ ਮੈਂ ਰਗੜ ਕਿਹੜਾ ਦਾ ਹੁੰਦਾ ਉਹਨਾਂ ਨੂੰ।
ਮੈਂ ਤੇਰੇ ਨਾਲ ਆ, ਚੱਲੀਏ ਉੱਥੇ, ਪਾਈਏ, ਲਾਈਏ ਖੱਡੇ।
ਮੈਂ ਤਾਂ ਕਹਿੰਦਾ ਚੱਲ ਨਿਬੇੜਨਾ ਜੇ ਕੰਮ ਖੇਤ ਹੀ ਆ ਜੇ, ਉਹ ਮਲੰਗ ਵੀ ਨਾਲ ਹੀ ਆ ਉਹਦੇ।
ਬਾਅਦ ਚ ਦੇਖਾਂਗੇ ਆਪਾਂ।
ਚੱਲ ਆ ਜਾ ਫਿਰ।
ਚੱਲ।
ਓਏ ਬਾਪੂ।
ਹਾਂ।
ਥਾਂ ਤਾਂ ਆਪਾਂ ਫੇਰ ਵੀ ਰੋਕ ਲਾਂਗੇ, ਮੈਂ ਕਹਿੰਦਾ ਉਹਨਾਂ ਨਾਲ ਨਾ ਦੋ ਦੋ ਹੱਥ ਦੇਖ ਲਈਏ ਪਹਿਲਾਂ।
ਉਹ ਮੇਰੀ ਗੱਲ ਸੁਣ, ਆਪਾਂ ਥਾਂ ਰੋਕ ਕੇ, ਉਹ ਆਊਗਾ ਇੱਥੇ ਰੋਕਣ ਵਾਸਤੇ ਆਪਾਂ ਨੂੰ।
ਓਏ ਉਹ ਤਾਂ ਭੱਜ ਗਏ, ਭੱਜ ਗਏ ਉਹ ਤਾਂ, ਉਹਨਾਂ ਨੂੰ ਪਤਾ ਲੱਗ ਗਿਆ ਮੈਂ ਤੈਨੂੰ ਫੋਨ ਕਰਤਾ ਯਾਰ, ਉਹਦੀ ਭੱਜ ਗਏ ਉਹ ਤਾਂ ਨਾਲ ਦੀ ਨਾਲ ਹੀ।
ਐਂ ਕਰ, ਠੱਡੇ ਲਾ, ਮੈਂ ਮਿੰਨਤੀ ਕਰਦਾ।
ਉਹ ਮੈਂ ਤਾਂ ਕਹਿੰਦਾ ਉਹਨਾਂ ਨਾਲ ਕਰ ਲਈਏ ਦੋ ਦੋ ਹੱਥ, ਕੁਛ ਨਹੀਂ ਹੁੰਦਾ।
ਉਹ ਜਦੋਂ ਉਹਨੇ ਠੱਡੇ ਲਾ ਕੇ ਦੇਖੇ, ਉਹ ਪੰਗਾ ਤਾਂ ਲਊਗਾ ਆਪਣੇ ਨਾਲ ਦੁਬਾਰੇ।
ਚੱਲ ਫਿਰ ਤੂੰ ਕਰ, ਸ਼ੁਰੂ ਕਰ ਕੋਈ ਨਹੀਂ, ਆਉਣ ਦੇ ਫਿਰ ਹੁਣ।
ਉਹ ਪੋਲੇ ਪੈਰੀਂ। ਖੜ ਜਾ, ਮੈਨੂੰ ਮਾਰਨ ਦੇ ਮਿੰਨਤੀ ਜੀ। ਇੱਕ, ਦੋ, ਤਿੰਨ।
ਚੱਲ ਚੱਲ ਬਾਪੂ, ਇੱਥੇ ਬਣ ਗਿਆ ਹਨਾ?
ਹਾਂ।
ਬਾ ਠੀਕ ਆ, ਇੱਥੇ ਲਾ।
ਲਾ ਕਰਾਂ, ਪੱਟ ਗੱਡ ਇੱਟ ਕਰਾਂ।
ਚੱਕ।
ਸਮਾਰ ਕੇ ਗੱਡ ਦੇ, ਹਿਲਾ ਨਾ ਦੇਵੇ ਮੁੜ ਕੇ।
ਮਹਾ ਜਮੀ ਨਹੀਂ ਹਿੱਲਣ ਦਾ। ਆ ਲੈ।
ਉਧਰ ਆ ਜਾ।
ਆ ਜਾ।
ਉਹਨੇ ਬਾਣ ਚ ਕੀ ਕਰਦੇ ਫਿਰਦੇ ਇਹ ਦੋਵੇਂ ਪਿਓ ਪੁੱਤ? ਕੱਲ੍ਹ ਤਾਂ ਇਹਦੀ ਸਰਵਿਸ ਕਰੀ, ਅੱਜ ਫੇਰ ਆ ਗਿਆ ਇਹ। ਠੱਡੇ ਲਾਈ ਜਾਂਦੇ ਆ ਹਨਾ। ਮੈਂ ਨਾ ਫੁੰਡੀ ਵੀ ਮੁੜ ਗਿਆ ਤੇ ਮੈਂ ਹੈ ਵੀ ਇਕੱਲਾ। ਦੇਖੀ ਜਾਊ, ਕੋਲੇ ਆ ਕੇ ਕਰਾਂ ਗੱਲ ਤਾਂ ਕਰਾਂ ਵੀ ਕੀ ਕਰਦੇ ਆ ਇਹ। ਇੱਕ ਪਾਸਾ ਕਰਨਾ ਹੀ ਪੈਣਾ ਇਹਨਾਂ ਨਾਲ, ਬਹੁਤ ਟਾਈਮ ਹੋ ਗਿਆ ਹੁਣ। ਓਏ ਆ ਕੀ ਕਰਦੇ ਹੋ ਬਾਣ ਚ? ਮੇਰੇ ਹਿੱਸੇ ਚ ਆ ਇਹ। ਤੈਨੂੰ ਉਹਦੇ ਖੁੱਲਿਆ ਸੀ, ਫੇਰ ਆ ਗਿਆ ਤੂੰ ਬਾਹਰੇ ਓਏ।
ਕੋਈ ਨਹੀਂ, ਕੋਈ ਨਹੀਂ, ਤੇਰੇ ਨਾਲ ਕਰਦੇ ਆ ਹਿਸਾਬ ਕਿਤਾਬ ਅੱਜ।
ਕਰੇਗਾ ਹਿਸਾਬ ਕਿਤਾਬ ਤੇ ਤੂੰ, ਓਏ ਤੂੰ ਤਾਂ ਸਿਆਣਾ ਬਣ ਜਾ, ਦੋਵਾਂ ਨੂੰ ਇੱਕੋ ਜਿਹਾ ਰੱਖੀਦਾ ਹੁੰਦਾ, ਤੈਨੂੰ ਮੈਂ ਉਹਦੇ ਵੀ ਕਿਹਾ ਸੀਗਾ।
ਮੈਂ ਤੈਨੂੰ ਉਹਦੇ ਵੀ ਕਿਹਾ ਸੀ, ਮੇਰੀ ਕਨਾਲ ਨਿਕਲਦੀ ਆ ਇੱਥੇ।
ਕਿਹੜੀ ਕਨਾਲ? ਬਾਹਰ ਹੋ ਜਾ ਬਾਣ ਚੋਂ ਯਾਰ। ਬੱਚੇ ਕਨਾਲ ਦੇ, ਪਹਿਲਾਂ ਮਾੜਾ ਬਾਣ ਦੇ ਤਾਂ ਹਰ ਇੱਕ ਚੀਜ਼ ਚ ਮੇਰੇ ਨਾਲ ਦਰਿਆਉਤ ਕੀਤੀ ਆ, ਹੁਣ ਤੈਨੂੰ ਹੋਰ ਦੇਵਾਂ ਥਾਂ ਮੈਂ, ਹੈਂ?
ਉਹ ਗੱਲ ਸੁਣ ਓਏ, ਲੈ ਕੇ ਮਲੰਗ ਨੂੰ ਤੂੰ ਤੇ ਨਾਲ ਹਵਾ ਕਰ ਗਿਆ।
ਮਲੰਗ ਮਲੰਗ ਕੋਈ ਨਹੀਂ, ਆੜੀ ਆ ਮੇਰਾ, ਕੁੱਟ ਕੇ ਤੇ ਬਹਿਬਤਾਂ ਕਰਦਾ ਇਹ ਤਾਂ ਕੁੱਟਿਆ ਗਿਆ।
ਕੀ ਬਹਿਬਤ ਕਰੀ ਇਹਨੇ?
ਜਿਵੇਂ ਤੂੰ ਕਰਦਾ ਬਹਿਬਤਾਂ ਹੀ ਇਹ ਕਰਦਾ ਗਾ। ਹੁਣ ਇਹ ਚ ਕੀ ਭਾਲਦੇ ਹੋ ਬਾਣ ਚ ਤੁਸੀਂ?
ਸਾਡੀ ਕਨਾਲ ਨਿਕਲਦੀ ਆ, ਅਸੀਂ ਮਿਣ ਕੇ
ਓ ਯਾਰ ਤੁਸੀਂ ਬਾਹਰ ਹੋ ਬਾਣ ਚੋਂ ਯਾਰ, ਨਿਕਲਦੀ ਆ ਕਨਾਲ। ਚੱਲ ਓਏ।
ਓਏ, ਬਾਣ ਚੋਂ ਬਾਹਰ ਕਿਵੇਂ ਕਰੇਗਾ ਤੂੰ ਮੈਨੂੰ?
ਐਂ ਕਰਾਂਗੇ, ਮੇਰਾ ਹਿੱਸਾ ਯਾਰ, ਮੈਂ ਭੁੱਖਾ ਮਰ ਜਾਂ ਯਾਰ?
ਭੁੱਖਾ ਮਰਨ ਵਾਲੀ ਗੱਲ ਨਹੀਂ, ਜਿਹੜਾ ਦੋ ਕਨਾਲ ਤੈਨੂੰ ਆਉਂਦੀ ਆ ਨਾ, ਵਾਹ ਲਿਆ ਕਰ ਚੁੱਪ ਕਰਕੇ। ਕਬਜ਼ਾ ਮੇਰਾ ਹੈ ਤੇ ਓਨਾ ਤੱਕ ਜਿੰਨਾ ਤੱਕ ਮੇਰੇ ਨਾਂ ਹੈ।
ਕਾਹਦਾ ਜੰਮਿਆ ਕਾਹਤੋਂ ਸੀ ਫਿਰ ਉਦੋਂ? ਦੋਵਾਂ ਨੂੰ ਇੱਕੋ ਜਿਹਾ ਹਿੱਸਾ ਦੇ ਯਾਰ। ਪਹਿਲਾਂ ਗੱਲ ਸੁਣ ਲਓ, ਮੇਰੀ ਗੱਲ ਸੁਣ ਲੈ ਪਹਿਲਾਂ ਓਏ ਤੂੰ। ਦੋ ਜਣੇ ਹੋ ਕੇ ਹਵਾ ਕਰਦੇ ਹੋ ਤੁਸੀਂ, ਘਰ ਦੇ ਬੰਦੇ ਹੋ ਕੇ ਇੱਕ
ਸਾਡਾ ਪੂਰਾ ਥਾਂ ਨਿਕਲਦਾ ਇੰਨਾ ਥਾਂ।
ਅਰੇ ਬਾਪੂ ਇਹਨੂੰ ਯਾਰ।
ਓ ਯਾਰ ਮੇਰੀ
ਲਿਆ ਕੇ ਮਲੰਗ ਤੂੰ ਤੇ।
ਕਿਉਂ ਮੰਨਦਾ ਪੁੱਤ?
ਮੰਨ ਗਿਆ ਬਾਪੂ। ਓਏ ਲੋਟੀ ਆ ਆਉਣਾ ਸੀ, ਇਹ ਹਵਾ ਕਰਦਾ ਸੀਗਾ ਯਾਰ ਉਹਦੇ ਵੀ।
ਓਏ ਉਹਦੇ ਤੂੰ ਕੱਲਾ ਸੀ ਪੁੱਤ, ਹੁਣ ਤੇਰਾ ਪਿਓ ਖੜਾ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਓ ਬਾਪੂ, ਇਹ ਟੇਕੇ ਬੈਠਣ ਵਾਲੀ ਜੜੀ ਨਹੀਂ ਹੈਗੀ ਇਹ। ਇਹ ਉਹਦੇ ਮਲੰਗ ਨੂੰ ਲਈ ਫਿਰਦਾ ਹੀ ਨਾਲ, ਹੁਣ ਹੋਰ ਮਲੰਗ ਲੈ ਕੇ ਆਊ ਕੋਈ ਨਾਲ ਇਹ।
ਉਹ ਕੋਈ ਗੱਲ ਨਹੀਂ ਪੁੱਤ, ਮੈਂ ਵੀ ਉਹਦਾ ਪਿਓ ਆ।
ਆ ਲੈ, ਪਰਨਾ ਵੀ ਇੱਥੇ ਹੀ ਛੱਡ ਗਿਆ, ਵੱਡਾ ਬੈਲੀ ਡਰਦਾ ਭੱਜ ਗਿਆ ਇੱਥੋਂ ਹੁਣ।
ਕੱਲਾ ਪਜਾਮਾ, ਇਹਦਾ ਪਜਾਮਾ ਛੱਡ ਕੇ ਜਾਊ, ਦੇਖੀ ਜਾਈਂ ਤਾਂ ਕੱਲਾ ਪਰਨਾ ਹੀ ਛੱਡਿਆ ਜੇ ਤਾਂ ਨੇ।
ਹਾਂ, ਤੂੰ ਦੇਖੀ ਚੱਲ, ਮੇਰੀ ਗੱਲ ਸੁਣ ਲੈ ਇੱਕ, ਬੰਦੇ ਕਰ ਲਾ ਧਿਆਨ ਚ, ਪੈਸਾ ਟਕਾ ਆਪਦੇ ਹੱਥ 'ਚ ਰੱਖੀ।
ਠੀਕ ਹੈ, ਮੈਂ ਕੋਈ ਨਾ ਬਾਣੀ ਨਾਲ ਕਰਦਾ ਗੱਲ।
ਹਾਂ।
ਤੇ ਪੈਸਿਆਂ ਦਾ ਕਰ ਲਾਂਗੇ ਹਿਸਾਬ ਕਿਤਾਬ।
ਕੋਈ ਨਹੀਂ, ਲੱਗਦਾ ਪੈਸਾ ਲੱਗ ਜੇ, ਇਹਨੂੰ ਪੂਰਾ ਨਹੀਂ ਦੇਣਾ, ਦੇਖੀ ਚੱਲ ਤੂੰ।
ਕੋਈ ਗੱਲ ਨਹੀਂ।
ਹਾਂ।
ਮੈਂ ਇੱਥੇ ਹੀ ਡਾਹੂੰ ਮੰਜੀ, ਜਿੰਨੇ ਮਰਜ਼ੀ ਲਿਆਵੇ ਬੰਦੇ, ਸਾਲਿਆਂ ਦੇ ਗਿੱਟੇ ਵੱਢੂ ਇੱਥੇ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਤੈਨੂੰ ਹੋਰ ਸਲਾਹ ਦੇਵਾਂ ਇੱਕ?
ਦੇ।
ਮੈਂ ਤਾਂ ਕਹਿੰਦਾ ਆਪਾਂ ਐਵੇਂ ਆ ਲਾਉਂਦੇ ਫਿਰਦੇ ਆ ਠੱਡੇ ਜੇ ਤੇ ਆ ਜ਼ਮੀਨ ਤੇ ਕਬਜ਼ਾ ਕਰ ਲੈਂਦੇ ਇਹਦੇ ਲਈ ਤੇ।
ਓਏ ਪਤੰਦਰਾ, ਓ ਮੇਰੀ ਗੱਲ ਤਾਂ ਸੁਣ ਲਾ, ਮੈਂ ਇਹਨੂੰ ਖੇਤ ਹੀ ਨਹੀਂ ਵੜਨ ਦਿੰਦਾ, ਬਾਹਲੀ ਵੱਡੀ ਗੱਲ ਐ ਤੂੰ ਕਹਿਣਾ ਤਾਂ ਕਬਜ਼ੇ ਵਾਲੀ ਤਾਂ ਖੇਤ ਵੜ ਕੇ ਦਿਖਾਵੇ ਮੇਰੇ ਹੁੰਦੇ।
ਇਹਨੂੰ ਦਿੰਦੇ ਹੀ ਨਹੀਂ ਮਲੰਗ ਨੂੰ ਕੁਛ। ਬਸ ਬਾਪੂ, ਤੇਰੇ ਹੁੰਦੇ ਕਾਹਦੀ ਫਿਕਰ ਆ? ਤੂੰ ਉਹਦੇ ਹੈ ਨਹੀਂ ਸੀ, ਤਾਂ ਹੀ ਹਵਾ ਕਰ ਗਿਆ।
ਓ ਯਾਰ, ਮੈਂ ਉਹਦੇ ਮੰਡੀ ਗਿਆ ਵਾ ਸੀ।
ਉਹ ਮਲੰਗ ਨੂੰ ਵੀ ਕੱਢਣਾ, ਉਹਨੂੰ ਵੀ ਟੱਕਰਨ ਦੇ ਕਿਸੇ ਵੇਲੇ।
ਕੋਈ ਨਾ ਪੁੱਤ, ਆਉਂਦਾ ਜਿਹੜਾ ਆਉਂਦਾ ਇੱਥੇ।
ਹਾਂ।
ਸੁੱਕਾ ਨਹੀਂ ਜਾਣ ਦਿੰਦੇ ਆਪਾਂ ਇਹਨੂੰ।
ਕੋਈ ਨਹੀਂ, ਕੋਈ ਨਹੀਂ, ਤੂੰ ਬੇਫਿਕਰ ਹੋ ਜਾ, ਮੈਂ ਕਰਦਾ ਬੰਦਿਆਂ ਨੂੰ ਫੋਨ।
ਤੂੰ ਵੀ ਕਰ।
ਬਸ ਤੂੰ ਪੈਸੇ ਆਪਦੇ ਹੱਥ 'ਚ ਰੱਖੀ, ਥਾਣੇ 'ਚ ਜਿੰਨਾ ਮਰਜ਼ੀ ਲੱਗ ਜੇ, ਕੋਈ ਪਰਵਾਹ ਨਹੀਂ। ਠੀਕ ਆ ਨਾ?
ਲਿਹਾਜ਼ ਆਪਣੀ।
ਹਾਂ, ਬੇਫਿਕਰ ਹੋ ਜਾ।
ਕਦੋਂ ਕੰਮ ਆਊ ਆਪਣੇ?
ਇਹਨੂੰ ਹੁਣ ਦਿਖਾਵਾਂਗੇ ਵੀ ਆਪਾਂ ਚੀਜ਼ ਕੀ ਹੈ ਪਿਓ ਪੁੱਤ।
ਮੈਨੂੰ ਤਾਂ ਐ ਸੀ ਯਾਰ, ਉਹਦੇ ਇਹਦੇ ਨਾਲ ਧੌਲ ਧੱਪ ਹੋਈ ਆ ਵੀ ਕਾਹਨੂੰ ਆਉਣਗੇ ਖੇਤ ਇਹ, ਕਿੱਡੇ ਬੇਸ਼ਰਮ ਆ ਹਨਾ। ਉਹ ਮੇਰੇ ਪਿਓ ਨੂੰ ਨਹੀਂ ਸ਼ਰਮ ਆਉਂਦੀ, ਉਹਦੇ ਨਾਲ ਦੋਵੇਂ ਇੱਕੋ ਜਿਹੇ ਆ, ਉਹਦੇ ਹੀ ਪੱਖ ਕਰੀ ਜਾਂਦਾ। ਮਾੜਾ ਬਾਣ ਦੇਤਾ, ਹੁਣ ਇਹ ਤੇ ਵੀ ਕਬਜ਼ਾ ਕਰਨ ਆ ਗਏ। ਅੱਕੇ ਹੋਏ ਬੰਦੇ ਨੂੰ ਕੋਈ ਨਾ ਕੋਈ ਅੱਕ ਤਾਂ ਚੱਬਣਾ ਪੈਂਦਾ ਹੀ ਆ। ਕੱਲਾ ਸੀਗਾ, ਹਵਾ ਕਰ ਗਏ। ਕਰਦਾ ਫੁੰਡੀ ਨੂੰ ਫੋਨ, ਉਹਦੇ ਵੀ ਆ ਗਿਆ ਸੀ ਵਿਚਾਰਾ। ਹੈਲੋ ਫੁੰਡੀ, ਮੇਰੀ ਗੱਲ ਸੁਣ, ਬਾਈ ਬਣ ਕੇ ਮੇਰੇ ਕੋਲੇ ਖੇਤ ਆਇਆ ਯਾਰ, ਤੇ ਇੱਕ ਦੋ ਬੰਦਿਆਂ ਨੂੰ ਹੋਰ ਕਹਿ ਦੇ, ਉਹ ਮੈਨੂੰ ਕੱਲੇ ਨੂੰ ਦੇਖ ਕੇ ਨਾਲ ਤਾਂ ਮੇਰੇ ਮਗਰ ਪੈ ਗਏ, ਨਾਲੇ ਮੇਰਾ ਬਾਣ ਰੋਕੀ ਜਾਂਦੇ ਆ ਯਾਰ ਇਹ ਦੋਵੇਂ ਸੀਗੇ। ਓਏ ਮੈਂ ਤਾਂ ਕੱਲਾ ਗੇੜਾ ਮਾਰਨ ਆਈ ਖੇਤ ਯਾਰ, ਠੱਡੇ ਲਾਈ ਜਾਂਦੇ ਸੀ ਮੇਰੇ ਆਉਂਦੇ ਨੂੰ ਤਾਂ ਇਹ। ਉਹ ਮੇਰੇ ਵਾਲਾ ਪਿਓ ਦੇਖ ਲਾ, ਉਹ ਨਹੀਂ ਸ਼ਰਮ ਮੰਨਦਾਗਾ, ਉਹ ਪਿਆ ਮਗਰ ਮੇਰੇ। ਆ ਜਾ ਬਾਈ ਬਣ ਕੇ, ਓਏ ਚੱਕਰ ਨਾ ਮੰਨ, ਪੈਸਾ ਲਾਦਾ ਮੈਂ ਲਾਉਂ, ਜਿੰਨਾ ਮਰਜ਼ੀ ਔਖਾ ਹੋ ਜਾ, ਤੂੰ ਆ ਜਾ ਕਰਾਂ ਯਾਰ, ਆ ਜਾ। ਕਿੱਥੇ ਰਹਿ ਗਏ ਯਾਰ, ਆ ਜਾਓ, ਕਰਦੀ ਇੱਕ ਪਾਸਾ ਅੱਜ।
ਮੇਰੀ ਗੱਲ ਸੁਣ, ਕੀ ਗੱਲ ਹੋ ਗਈ? ਫੋਨ ਕਰਿਆ ਯਾਰ।
ਓਏ ਗੱਲ ਕੀ ਹੋਣੀ, ਉਹਦੇ ਆਪਾਂ ਨੂੰ ਡੱਕਰਿਆ ਮਿੰਟੂ ਨੂੰ, ਇੱਥੇ ਦੋਵੇਂ ਆ ਗਏ, ਕਨਾਲ ਥਾਂ ਦੀ ਰੋਕੀ ਜਾਂਦੇ ਸੀ ਬਾਣ ਚੋਂ ਆ, ਮੈਨੂੰ ਧੱਕੇ ਮਾਰ ਕੇ ਪੁੱਛ ਲੈ ਕੋਲੇ ਜਾ ਕੇ।
ਓਏ ਉਹਦੇ ਆਪਾਂ ਖੜਕਾਏ ਤਾਂ ਹੈ ਯਾਰ, ਉਹਨਾਂ ਨੇ ਫੇਰ ਪੰਗਾ ਲੈ ਲਿਆ ਹੈ, ਹਟਦੇ ਨਹੀਂ ਹਨਾ ਉਹ।
ਉਹ ਨਹੀਂ ਹਟਦੇ ਐ ਪੋਲੇ ਪੈਰੀਂ ਬਈ।
ਓਏ ਬੁੜੇ ਜਿਹੇ ਦੀਆਂ ਸੇਵਿਆਂ 'ਚ ਲੱਤਾਂ ਯਾਰ, ਫੈਂਟ ਗਈਆਂ ਉਹਨਾਂ ਨੂੰ।
ਓ ਯਾਰ ਤੈਨੂੰ ਕੀ ਦੱਸਾਂ, ਮੇਰਾ ਪਿਓ ਆ, ਉਹ ਕਰਦਾ ਗਲਤ ਕੰਮ, ਉਹ ਮਿੰਟੂ ਦਿੰਦਾ ਉਹਦਾ ਸਾਥ, ਦੋਵੇਂ ਕਾਣੇ ਇੱਕ ਦੂਜੇ ਦੇ। ਮੈਂ ਰੋਕਦਾ ਟੋਕਦਾ ਤਾਂ ਲੜਾਈ ਆ, ਤਾਂ ਉਹਦੇ ਕੰਨੀ ਪੱਖ ਕਰਦਾ ਉਹਦਾ ਇਹ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਬਈ ਦਰਿਆਤ ਕਰਦੇ ਆ ਤੇਰੇ ਨਾਲ।
ਉਹ ਤਾਂ ਹੀ ਕਰਦਾ, ਮੈਨੂੰ ਤਾਂ ਹੁਣ ਗੱਲਾਂ ਪਤਾ ਲੱਗਦੀਆਂ।
ਆਹ ਦੇ ਨਾਲ ਹੋਰ ਲਿਆਂਦਾ, ਫੈਂਟਾਂਗੇ।
ਦੇਖੀਏ ਮੋਟਰ ਤੇ, ਇੱਥੇ ਤਾਂ ਹੈ ਨਹੀਂ ਗੇ।
ਚੱਲ ਆ ਚੱਲੀਏ।
ਆ ਜਾ ਫਿਰ।
ਹੋਰ ਫਿਰ ਅੱਜ
ਪੈਸੇ ਟਕੇ ਦੀ ਪਰਵਾਹ ਨਾ ਕਰੋ ਯਾਰ, ਮੈਂ ਬੈਠਾ, ਕੁਛ ਮਰਜ਼ੀ ਹੋ ਜਾਏ, ਪਰ ਇਹਨਾਂ ਨੂੰ ਆਪਾਂ ਸਬਕ ਸਿਖਾਉਣਾ ਹੁਣ।
ਨਾ ਨਾ, ਚੱਲ ਯਾਰ।
ਉਹਨਾਂ ਨਹੀਂ ਗਾ ਯਾਰ, ਦੀਂਦੇ ਆ ਕਿਤੇ?
ਨਾ ਯਾਰ, ਇੱਥੇ ਤਾਂ ਕੋਈ ਨਹੀਂ ਦਿੰਦਾ।
ਨਾ ਉਧਰਲੇ ਖੇਤ ਆ, ਨਾ ਇੱਥੇ ਕੋਈ ਮੋਟਰਸਾਈਕਲ, ਨਾ ਕੋਈ ਸਾਈਕਲ ਯਾਰ।
ਦੇਖ ਕੇ ਆਈਏ ਆਸੇ ਪਾਸੇ।
ਲੁਕੇ ਲਾ ਕੇ ਨਾ ਬੈਠੇ ਹੋਣ ਕਿਤੇ ਇੱਥੇ।
ਹਾਂ, ਇਹ ਵੀ ਮੈਂ ਦੇਖ ਕੇ ਆਉਣਾ ਇੱਧਰ।
ਰਵੀ, ਦੇਖੀ ਇੱਧਰ ਮਗਰ ਯਾਰ ਕੋਠੇ
ਰਵੀ, ਆ ਜਾ ਓਏ।
ਇੱਧਰ ਦੇਖ ਮੁੰਡੀ।
ਤੂੰ ਇੱਧਰ ਜਾ।
ਬਾਜ ਮਾਰ ਦੇ ਮੈਨੂੰ ਜੇ ਹੋਏ ਚੰਗਾ। ਕੋਈ ਨਾ, ਬੱਕਰੇ ਦੀ ਮਾਂ ਕਿੰਨੇ ਕੁ ਦਿਨ ਸੁੱਖਾ ਮਨਾਊ। ਇੱਕ ਤਾਂ ਧੱਕਾ ਕਰਦੇ ਆ ਬਾਣ ਪਿੱਛੇ, ਰਹਿੰਦਾ ਖੁੰਦਾ ਕਿ ਧੱਕੇ ਮਾਰਦੇ ਆਗੇ। ਮੇਰੇ ਉਹੀ ਗਲ ਗੁੱਠਾ ਦੇ ਜਾਂਦਾ ਜੰਮਣ ਵੇਲੇ ਜੇ ਐਂ ਕਰਨਾ ਸੀਗਾ। ਪਿਓ ਹੋ ਕੇ ਦੇਖ ਲੈ ਕਿੱਡਾ ਬੈਰ ਕੱਢੀ ਜਾਂਦਾਗਾ। ਕੋਈ ਨਾ, ਕਬਜ਼ਾ ਦੇ ਕੇ ਤੋਰੂ ਮੈਂ। ਹੈਗੇ ਆ ਓਏ?
ਉਹ ਕੋਈ ਨਹੀਂ ਦਿੰਦਾ ਇੱਥੇ ਤਾਂ ਯਾਰ।
ਕਿਉਂ ਰਵੀ?
ਵੀ ਕੋਈ ਨਹੀਂ ਹੈਗਾ ਯਾਰ ਇੱਥੇ ਤਾਂ ਕਿਤੇ ਨਹੀਂ। ਮਤਲਬ ਲੰਬੀ ਨਿਗਾਹ ਮਾਰੀ ਆ ਪਰੇ ਤੱਕ, ਉਧਰ ਵੀ ਦੇਖ ਕੇ ਆ, ਇੱਧਰ ਵੀ, ਮਗਰ ਵੀ ਨਹੀਂ ਹੈਗੇ ਕਮਰੇ
ਕੋਈ ਨਹੀਂ ਹੈਗਾ ਇੱਥੇ ਤਾਂ।
ਫੇਰ ਤਾਂ ਮੁੜ ਗਏ ਯਾਰ ਉਹ।
ਫਿਰ ਫੋਨ ਕਰ।
ਭੱਜ ਗਏ ਲੱਗਦਾ।
ਕੰਮ ਆਪਾਂ ਕਰਨਾਗਾ।
ਕੋਈ ਗੱਲ ਨਹੀਂ।
ਫੋਨ ਲਾ ਤੂੰ ਯਾਰ।
ਬਾਣ ਹੁਣ ਉਹਨਾਂ ਵਾਲਾ ਵੀ ਛਡਾਉਣਾ, ਜਿਹੜਾ ਕਹਿੰਦਾ ਨਾ ਵੀ ਮੈਂ ਉਹਨੂੰ ਦਿੱਤਾ ਐ ਕਰਿਆਗਾ।
ਜੇ ਉਹ ਨਾਲ ਆ ਗਏ ਤੇਰੇ।
ਕੋਈ ਨਾ।
ਕੋਈ ਨਹੀਂ, ਕਰਾਉਣੇ ਉਹਨਾਂ ਦੀ ਮਿਣਤੀ।
ਕੋਈ ਨਾ।
ਅੱਕੇ ਹੋਏ ਬੰਦੇ ਨੂੰ ਨਾ ਅੱਕ ਚੱਬਣਾ ਪੈਂਦਾ, ਡਾਂਗ ਨਾਲ ਲੋਟ ਆਉਣਗੇ, ਐ ਨਹੀਂ ਲੋਟ ਆਉਂਦੇ ਰਵੀ।
ਇਹ ਵੀ ਗੱਲ ਆ।
ਬਾਹਲਾ ਸਿਰ ਚੜ੍ਹਦੇ ਆ, ਨਾਲੇ ਪਹਿਲਾਂ ਪਿੱਠ ਕਟਾਈ ਆ ਉਹਨੇ।
ਕਰਾਂ ਫੋਨ?
ਫੋਨ ਲਾ ਤੂੰ।
ਓਏ ਤੈਨੂੰ ਪਤਾ ਜਿਹੜਾ ਪੈਸਾ ਹੁਣ ਵੀ ਅਸੀਂ ਆਹ ਵੀ ਬਾਣ ਰੱਖਾਂਗੇ, ਆਹ ਵੀ ਐਂ ਕਰਾਂਗੇ ਵੀ ਸਾਡੇ ਕੋਲੇ 4 ਰੁਪਏ ਦੀਂਦੇ ਆ, ਬਾਪੂ ਕੋਲੇ ਹੈਗੇ, ਉਹਨੂੰ ਮਿੰਟ ਨੂੰ ਹੀ ਪਤਾ ਹੈਗਾ ਵੀ ਉਹਦੇ ਲਵਾ ਦਿਆ ਕਰਾਂਗੇ, ਕੁਛ ਨਹੀਂ ਹੁੰਦਾ।
ਚਾਰ ਪੈਸੇ ਤਾਂ ਦੀਂਦੇ ਆ, ਨਾਲੇ ਮਨ 'ਚ ਬੇਈਮਾਨੀ ਆ ਜਾਂਦੀ ਆ।
ਉਹੀ ਤਾਂ ਕੱਢਣੀ ਆ। ਮੈਂ ਫੋਨ ਕਰਦਾ, ਇੱਕ ਮਿੰਟ ਖੜ।
ਲਾ ਫੋਨ।
ਫੋਨ ਲਾ ਤੂੰ।
ਲੱਗ ਗਿਆ। ਹੈਲੋ, ਓਏ ਆ ਜਾਂਦੇ ਖੇਤ ਹੁਣ, ਲੈ ਜਾਂਦੇ ਬਾਣ ਚੋਂ ਹਿੱਸਾ। ਸਾਰੇ ਹੀ ਛੱਡ ਦੂੰ ਮੈਂ ਤੁਹਾਨੂੰ, ਤੁਸੀਂ ਰੋਕੋਗੇ ਕਿ ਮੈਂ ਸਾਰੇ ਹੀ ਛੱਡ ਦੇਣਾ? ਅਸੀਂ ਖੇਤ ਹੀ ਖੜੇ ਆ, ਆ ਜਾਓ। ਕੋਈ ਨਾ ਕੋਈ ਨਾ, ਚੱਲੋ, ਜਿਵੇਂ ਚੱਲਦੇ ਉਵੇਂ ਮੈਂ ਚੱਲੂ ਹੁਣ। ਉਹ ਮੈਨੂੰ ਤਾਂ ਪਹਿਲਾਂ ਹੀ ਤੁਸੀਂ ਉਜਾੜ ਕੇ ਰੱਖਤਾ, ਮਾੜਾ ਬਾਣ ਦੇਤਾ, ਕਰਜ਼ਾ ਤਾਂ ਮੇਰੇ ਸਿਰ ਪਾਤਾ, ਹਜੇ ਤੁਸੀਂ ਗੱਲਾਂ ਕਰਦੇ ਹੋ ਹੈਂ, ਨਾਲੇ ਪਿੰਡ 'ਚ ਲੋਕਾਂ ਕੋਲੇ ਬਦਨਾਮ ਕਰਦੇ ਹੋ। ਲੱਗ ਗਿਆ ਮੈਨੂੰ ਤੁਹਾਡੀਆਂ ਕਰਤੂਤਾਂ ਦਾ ਪਤਾ। ਕੋਈ ਨਾ, ਖੇਤ ਆ ਜਾਓ, ਇੱਥੇ ਹੀ ਆ ਹੁਣ, ਲੈ ਕੇ ਜਾਇਓ ਕਬਜ਼ਾ, ਸੁੱਕੇ ਨਾ ਜਾਇਓ ਚੰਗਾ।
ਕਿਉਂ, ਕੀ ਕਹਿੰਦੇ?
ਆਉਣੇ ਆ ਕਹਿੰਦੇ।
ਮੇਰੀ ਗੱਲ ਸੁਣ ਰਵੀ ਓਏ।
ਹਾਂ।
ਤੌੜੀ ਲਾ ਦੇਣੀ ਆ ਪੂਰੀ ਉਹਨਾਂ ਦੀ ਅੱਜ।
ਕੋਈ ਗੱਲ ਨੀ, ਤੂੰ ਆਉਣ ਦੇ ਤਾਂ ਸਹੀ।
ਮੈਂ ਜਿੰਨਾ ਵੀ ਹੋਇਆ ਯਾਰ, ਮੈਂ ਜੇ ਕਿਸੇ ਤੋਂ ਮੰਗ ਕੇ ਫੜਨੇ ਪਏ ਯਾਰ, ਵਿਆਜ ਤੇ ਫੜਾਂ, ਮੈਂ ਖਰਚਾ ਕਰੂੰਗਾ ਹਨਾ।
ਉਹਨਾਂ ਨੂੰ ਕਹ ਬਣ ਕੇ ਬਸ ਠੀਕ ਆ।
ਕੁਛ ਵੀ ਹੁੰਦਾਗਾ, ਇਹਨਾਂ ਨੂੰ ਸਭ ਕੁਝ ਸਿਖਾਉਣਾ ਹੀ ਸਿਖਾਉਣਾ ਹੁਣ।
ਬਸ ਤੂੰ ਨਾ ਪਿੱਛੇ ਹਟੀ।
ਗਾਹਾਂ ਨੂੰ ਕਿਸੇ ਦਾ ਪਿਓ ਕਿਸੇ ਆਪਦੇ ਪੁੱਤਾਂ ਨਾਲ ਐਂ।
ਮੇਰੀ ਗੱਲ ਸੁਣ, ਨਾਲੇ ਪਤਾ ਲੱਗ ਜੂ ਪੰਗਾ ਕਿਹਦੇ ਨਾਲ ਲੈਤਾ।
ਕੋਈ ਨਾ।
ਤੇਰੇ ਨਾਲ ਖੜੇ ਆ, ਟੈਨਸ਼ਨ ਕਿਉਂ ਲੈਂਦਾ?
ਤੈਨੂੰ ਵੀ ਮਲੰਗ ਕਹਿੰਦੇ ਸੀ, ਉਹ ਵੀ ਦੱਸਾਂਗੇ ਇਹਨਾਂ ਨੂੰ।
ਕੋਈ ਚੱਕਰ ਨਹੀਂ। ਰਵੀ, ਮੇਰੀ ਗੱਲ ਸੁਣ ਓਏ, ਬੁੜੇ ਨੂੰ ਤੂੰ ਢਾਲੀ, ਉਹਨੂੰ ਮੈਂ ਸਾਂਭੂ ਦੂਜੇ ਨੂੰ।
ਮੈਂ ਤਾਂ ਆਪੇ ਕਰ ਦੂੰ ਜਮਾ।
ਆਉਂਦੇ ਆ ਕੋਈ ਨਾ।
ਖੜਕਾਵਾਂਗੇ। ਚੱਲੀਏ?
ਹੋ ਜਾਓ ਕਾਇਮ। ਪੈਗ ਪੁੱਗ ਲਾਉਣਾ?
ਨਾ ਨਾ, ਪੈਗ ਪੁੱਗ ਫੇਰ ਦੇਖਾਂਗੇ।
ਪੈਗ ਨਹੀਂ ਲਾਉਂਦੇ ਹਲੇ।
ਠੀਕ ਆ।
ਫੇਰ ਹੀ ਲਾਵਾਂਗੇ ਜਦੋਂ ਪਹਿਲਾਂ ਇਹਨਾਂ ਨੂੰ ਬਣਾ ਲਈਏ।
ਇੱਥੇ ਹੀ ਬੈਠਦੇ ਆਪਾਂ, ਉਡੀਕਦੇ ਆ ਫਿਰ।
ਹਾਂ, ਬਸ ਠੀਕ ਆ।
ਇੱਥੇ ਹੀ ਬਹਿ ਜਾਓ ਮੋਟਰ ਦੀ।
ਠੀਕ ਆ।
ਇੱਥੇ ਹੀ ਆਉਣਗੇ।
ਹਾਂ ਹਾਂ, ਸੋਟੀਆਂ ਸਾਟੀਆਂ ਚੱਕਦੇ ਉੱਥੋਂ ਆਪਾਂ, ਆ ਜਾਓ।
ਚੱਲ।